ਸਾਬੀ ਅਕਾਲੀ ਦਲ ਦੇ ਸਾਫ ਦਾ ਪ੍ਰਧਾਨ ਕੁਲਵੀਰ ਸਿੰਘ ਬਾਦਲ ਉਹਨਾਂ ਦੀ ਜੀ ਕਿਚਨ ਕੈਬਨਟ ਹੈ ਉਹਨਾਂ ਨੇ ਇਹਨੂੰ ਤਿਆਰ ਕੀਤਾ ਜਿਹਦੇ ਮੱਥੇ ਤੇ 7 ਤਮੀਆਂ ਬਣਦੀਆਂ ਪਹਿਲੀ ਤਮੀ ਪਹਿਲੇ ਕਿਹੜੀ ਬਣੀ ਅਲੇ ਪ੍ਰਧਾਨ ਜੀ ਫਿਕਰ ਨਾ ਕਰੋ ਤੁਸੀਂ ਗ੍ਰੇਟ दूजी द भी बलती फिकर ना करो जथेदारिया जे कर लिया जे का तीजी दी बनती महाराज फिक्र ना करो श्रोमणी कमेटी अपने कब्जे च चौथी तभी बनती पैसा बड़ा अपने को बहुत पैसा प्रवाह ना करो ਪੰਨਵੀਂ ਅਭਿਵਰਤੀ ਆਪਣਾ ਤਗੜਾ ਆਈਟੀ ਬੈਂਕਾ ਜੀ ਗਾਲਾਂ ਕੱਟਣ ਲਈ ਇਹਨਾਂ ਪਣਾ ਦੀਆਂ ਬਹੁਤ ਟ੍ਰੇਡ ਕੀਤਾ ਹੋਇਆ ਜੀਓ ਜ਼ਿਕਰ ਨਾ ਕਰੋ ਇੱਕ ਛੇਵੀਂ ਅਭਿਵਰਤੀ ਆਪਣੇ ਕੋਲ ਜੀ ਚਾਪ ਨੂੰ ਬਹੁਤ ਹੈ ਜੀ ਇੱਥੇ ਕਾਦੀ ਹੈ ਤੇ ਸੱਤਵੀਂ ਅਭਿਵਰਤੀ ਆਪਣੇ ਕੋਲ ਦੋ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਪਿਆ ਤਾਂ ਹੰਕਾਰ ਦਾ ਅਲੇ ਮਾਰ ਢੋਡਾ ਤਾਲ ਤਖਤ ਨੂੰ ਤੇ ਉਹਨੇ ਢੋਡਾ ਮਾਰਨੀ ਸ਼ੁਰੂ ਕਰ ਦਿੱਤੀ ਪਰ ਮੈਂ ਤੇ ਗੱਲ ਕਹਿਣੀ ਥੋੜਾ ਸਬੀਸ਼ ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚੱਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਗਿੱਚੀ ਧਣੀ ਮਾਰ ਕੱਢ ਦੂ ਨਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇਧਰ ਆ ਲੈ ਲੈ ਛਰੇ ਜੇ ਮਗਰ ਤੈਨੂੰ ਚੋਪਾ ਲਾ ਰੇ ਉਹਨੂੰ ਸਭ ਤੋਂ ਪਹਿਲਾਂ ਇਹ ਰਗੜੇਗਾ ਬੋਲੇ ਸੋ ਨਿਹਾਲ हां सर बेटा। ศ੍ਰี ਅਕਾਲ ਤੱਕ ਸਾਨੂੰ ਟੁੱਟਾ ਮਾਰ ਰਹੇ। ศ੍ਰੀ ਅਕਾਲ ਤੱਕ ਸਰ ਦੇ ਫੈਸਲਿਆਂ ਤੋਂ ਪਘੜੇ ਹੋ ਰਹੇ। ਅੱਜ 2 ਮਹੀਨੇ ਹੋ ਗਏ। ศ੍ਰੀ ਅਕਾਲ ਤੱਕ ਸਰ ਨੇ 7 ਮੈਂਬਰੀ ਕਮੇਟੀ ਨੂੰ ਹਦੇਸ਼ ਦਿੱਤਾ ਸੀ ਵਰਕਿੰਗ ਕਮੇਟੀ ਨੂੰ ਜ ਆਕਾਲੀ ਦਲ ਨੂੰ ਹਦੇਸ਼ ਦਿੱਤਾ ਸੀ ਕਿ ਜ ਤੱਕ ਭਰਤੀ ਸ਼ੁਰੂ ਕਰੋ। ਸਿੱਧਾ ਹਦੇਸ਼ 7 ਮੈਂਬਰੀ ਕਮੇਟੀ ਨੇ ਸੀ। ਅਜੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਇਸ ਸ਼੍ਰੋਮਣੀ ਕਾਜੀਤਾਂ ਤੋਂ ਥੋੜੀ ਹੈ ਇਸ ਸ਼੍ਰੋਮਣੀ ਪੁਖੜਾ ਦਾ ਹੈ ਬੋਲੇ